ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਗੱਲਬਾਤ ਕਰਾਂਗੇ, ਗੁਲਾਬ ਸਿੱਧੂ ਹੈ ਜਿਹੜਾ ਗਾਉਣ ਵਾਲਾ, ਉਹਨੇ ਜਿਹੜਾ ਸਰਪੰਚਾਂ ਬਾਰੇ ਬੇਹੂਦਾ ਇੱਕ ਗਾਣਾ ਗਾਇਆਗਾ, ਉਹਦੇ ਤੇ ਮਾੜੀ ਜਿਹੀ ਗੱਲਬਾਤ ਕਰ ਲਈਏ ਤੇ ਗੱਲਬਾਤ ਕਰਾਂਗੇ ਕਿ ਇਹ ਗੁਲਾਬ ਸਿੱਧੂ ਆ ਜਿਹੜਾ, ਇਹ ਕਿੰਨੀ ਕੁ ਅਕਲ ਦਾ ਮਾਲਕ ਹੈ, ਜਿਹੜਾ ਇਹਨੇ ਆਪਣੀ ਅਕਲ ਦਾ ਮੁਜ਼ਾਹਰਾ ਕਰਤਾ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਸਭ ਤੋਂ ਪਹਿਲਾਂ ਤਾਂ ਮੈਂ ਦੱਸ ਦਿਆਂ ਕਿ ਇਹ ਜਿਹੜਾ ਗੁਲਾਬ ਸਿੱਧੂ ਆ, ਤੁਸੀਂ ਲੋਕਾਂ ਨੇ ਵੀ ਇਹਦੀਆਂ ਇੰਟਰਵਿਊ ਸੁਣੀਆਂ ਹੋਣਗੀਆਂ, ਮੈਂ ਵੀ ਸੁਣੀਆਂ ਨੇ ਇੱਕ ਦੋ ਇਹਦੀਆਂ ਇੰਟਰਵਿਊ। ਇਹ ਬਹੁਤ ਹੀ ਹੁਸਲੇ ਪੱਧਰ ਦਾ, ਹਲਕੇ ਟਾਈਪ ਦਾ ਇਹ ਵਿਅਕਤੀ ਹੈਗਾ, ਕਿਉਂਕਿ ਬੰਦਾ ਜਦੋਂ ਕੋਈ ਇੰਟਰਵਿਊ ਦਿੰਦਾ ਨਾ, ਉਹ ਤੋਂ ਉਹਦੀ ਕਿੰਨਾ ਕੁ ਸਿੰਸੀਅਰ ਹੈ ਉਹ ਪਤਾ ਲੱਗ ਜਾਂਦਾ ਹੈਗਾ। ਆਪਾਂ ਬੜੇ ਗਾਉਣ ਵਾਲੇ ਦੇਖੇ ਨੇ, ਯਮਲਾ ਜੱਟ ਤੋਂ ਲੈ ਕੇ ਕੁਲਦੀਪ ਮਾਣਕ, ਮੁਹੰਮਦ ਸਦੀਕ, ਬਹੁਤ ਵੱਡੇ ਵੱਡੇ ਗਾਉਣ ਵਾਲੇ ਦੇਖੇ ਨੇ ਔਰ ਬੜਿਆਂ ਦੀਆਂ ਗੱਲਾਂ ਬਾਤਾਂ ਸੁਣੀਆਂ ਨੇ। ਸ਼ਮਸ਼ੇਰ ਸੰਧੂ ਦੀਆਂ ਵੀ ਸੁਣ ਲਈਦੀਆਂ ਨੇ, ਉਹ ਵੀ ਦੱਸਦਾ ਰਹਿੰਦਾ ਇਹਨਾਂ ਬਾਰੇ। ਹਰ ਇੱਕ ਤਰ੍ਹਾਂ ਦਾ ਆਪਾਂ ਗੱਲਬਾਤ ਸੁਣਦੇ ਰਹਿੰਦੇ, ਕਿਉਂਕਿ ਸਮਾਜ ਦਾ ਇੱਕ ਬਹੁਤ ਵੱਡਾ ਹਿੱਸਾ ਨੇ। ਪਰ ਇਹਦੀ ਵੀ ਮੈਂ ਇੰਟਰਵਿਊ ਸੁਣੀ ਦੋਸਤੋ, ਇਹ ਬੜਾ ਹੀ ਮਤਲਬ ਇੰਨਾ ਹਲਕੇ ਤਰੀਕੇ ਦਾ ਇੰਟਰਵਿਊ ਕਰਦਾ, ਇਹ ਆਪਦੀਆਂ ਕਰਤੂਤਾਂ ਦੱਸਦਾ ਹੁੰਦਾਗਾ ਕਿ ਅਸੀਂ ਕਿਸ ਤਰ੍ਹਾਂ ਸੋਚਦੇ ਹਾਂ, ਕੀ ਅਸੀਂ ਕਰਦੇ ਹਾਂ, ਕਿਵੇਂ ਸਟੇਜਾਂ ਤੋਂ ਭੱਜ ਜਾਂਦੇ ਹਾਂ ਅਸੀਂ, ਅਸੀਂ ਲੋਕਾਂ ਤੋਂ ਪੈਸੇ ਫੜਨ ਦੀ ਖਾਤਰ ਅਸੀਂ ਉਹ ਕਰਦੇ ਹਾਂ। ਮਤਲਬ ਬਹੁਤ ਹੀ ਹਲਕੇ ਪੱਧਰ ਦਾ। ਤੁਹਾਨੂੰ ਲੱਖਾਂ ਕਰੋੜਾਂ ਲੋਕ ਸੁਣਦੇ ਨੇ। ਤੁਸੀਂ ਆਪਣੀ ਅਗਰ ਸ਼ਖਸੀਅਤ ਨੂੰ ਲੋਕਾਂ ਸਾਹਮਣੇ, ਇਹ ਉਹ ਤਾਂ ਆਪਦੇ ਨੇ ਕਰਦਾ ਹੁੰਦਾ ਵੀ ਮੈਨੂੰ ਬੜਾ ਲੋਕ ਮਤਲਬ ਹੱਸਣਗੇ ਵੀ ਕਿ ਬੜਾ ਤੁਸੀਂ ਝੱਗੇ, ਜਦੋਂ ਝੱਗਾ ਚੱਕਦੇ ਹੋ, ਢਿੱਡ ਤੇਰਾ ਆਪਣਾ ਹੀ ਨੰਗਾ ਹੁੰਦਾ ਗਾ। ਪਰ ਦੋਸਤੋ, ਇਹੋ ਜਿਹੇ ਬੰਦੇ ਤੋਂ ਤਵੱਕੋ ਤਾਂ ਕਰੀ ਜਾ ਸਕਦੀ ਆ ਇਹ ਜੀ, ਪਰ ਉਹਨੇ ਜਿਹੜੀ, ਕਿਉਂਕਿ ਫਿਰ ਇਹ ਚਾਮਲਦੇ ਨੇ ਨਾ, ਜਦੋਂ ਇਹਨਾਂ ਨੂੰ ਲੋਕ ਐ ਸੁਣ ਲੈਂਦੇ ਨੇ, ਫਿਰ ਦਿਮਾਗ ਜ਼ਿਆਦਾ ਖਰਾਬ ਹੋ ਜਾਂਦਾ। ਤੁਸੀਂ ਗਾਓ, ਕੁਝ ਚੱਜ ਦਾ ਗਾਓ, ਕੋਈ ਸਮਾਜ ਬਾਰੇ ਗਾਓ, ਜੋ ਤੁਹਾਡੇ ਵਿਚਰਦਾ ਸਮਾਜ ਦੇ ਵਿੱਚ, ਉਹਦੇ ਤੇ ਗਾਓ, ਕੋਈ ਚੱਕਰ ਨਹੀਂ। ਪਰ ਤੂੰ ਪਿੰਡ ਨੂੰ ਕੁੱਟ ਦੇਂਗਾ, ਤੂੰ ਸਰਪੰਚ ਨੂੰ ਕੁੱਟ ਦੇਂਗਾ, ਤੂੰ ਮਤਲਬ ਤੂੰ ਕਹਿਣਾ ਕੀ ਚਾਹੁੰਦਾ ਹੈਗਾ? ਮੈਂ ਇਹ ਨਹੀਂ ਕਹਿੰਦਾ, ਮੈਂ ਇਹ ਵੀ ਕਹਿਣਾਗਾ ਕਿ ਇਹ ਤਾਂ ਚਲੋ ਇਹਨਾਂ ਦੀ ਕੀ ਔਕਾਤ ਹੁੰਦੀ ਆ ਕਿ ਕੋਈ ਕਿਹਨੂੰ ਕੁੱਟ ਦੂ, ਕੀ ਕਰੂਗਾ, ਉਹਨੇ ਚਾਹੇ ਮਾਫੀ ਵੀ ਮੰਗ ਲਈ, ਪਰ ਕਮ ਸੇ ਕਮ ਮਤਲਬ ਕਿ ਇਹ ਤਾਂ ਸੋਚਣਾ ਚਾਹੀਦਾਗਾ ਕਿ ਮੈਂ ਕਹਿ ਕੀ ਰਿਹਾ। ਸਰਪੰਚ ਨੂੰ ਲੋਕ ਚੁਣਦੇ ਨੇ, ਸਾਰਾ ਪਿੰਡ ਸਰਪੰਚ ਨੂੰ ਚੁਣਦਾ। ਹਰ ਇੱਕ ਵਿਅਕਤੀ ਦੀ ਤੁਸੀਂ ਗੱਲਬਾਤ ਸੁਣ ਸਕਦੇ ਹੋ। ਮੁੱਖ ਮੰਤਰੀ ਕੀ ਭਗਵੰਤ ਮਾਨ, ਕੀ ਪ੍ਰਕਾਸ਼ ਸਿੰਘ ਬਾਦਲ, ਕੀ ਕੈਪਟਨ ਅਮਰਿੰਦਰ ਸਿੰਘ, ਮੈਂ ਇੱਥੋਂ ਤੱਕ ਵੀ ਕਹੂੰਗਾ ਸਭ ਤੋਂ ਵੱਡਾ ਜ਼ਾਲਮ ਬੇਅੰਤ ਮੁੱਖ ਮੰਤਰੀ ਸੀਗਾ। ਮੈਂ ਉਹਦੀ ਬਾਈਕਾਟ ਕੀਤਾ, ਮੇਰੇ ਪਿੰਡ ਆਇਆ ਸੀਗਾ, ਉਹਨੇ ਵੀ ਇਹ ਗੱਲ ਕਹੀ ਸੀ ਕਿ ਸਭ ਤੋਂ ਔਖੀ ਸਰਪੰਚੀ ਜਿੱਤਣੀ ਆ, ਸਰਪੰਚ ਬਣਨਾ ਸਭ ਤੋਂ ਔਖਾ ਗਾ।
ਸਰਪੰਚ ਹੀ ਪਿੰਡ ਦਾ ਮੁੱਖ ਮੰਤਰੀ ਹੁੰਦਾ ਹੈ ਤੇ ਹਰ ਇੱਕ ਮੁੱਖ ਮੰਤਰੀ ਆ ਜਿਹੜਾ, ਉਹਦਾ ਇਹੋ ਬੋਲ ਹੁੰਦਾ, ਕਿਉਂਕਿ ਦੋਸਤੋ 1993 ਚ ਮੈਂ ਪਹਿਲਾਂ ਸਰਪੰਚ ਬਣਿਆ, ਫਿਰ 98 ਚ ਬਣਿਆ, ਫਿਰ 98 ਤੋਂ ਬਾਅਦ ਫਿਰ ਅਗਲੇ 5 ਸਾਲ, ਮਤਲਬ 15 ਸਾਲ ਲਗਾਤਾਰ ਕਿੰਨੇ ਮੁੱਖ ਮੰਤਰੀ ਬਣ ਕੇ ਬਦਲ ਗਏ, ਸਾਰਿਆਂ ਰਾਹੀਂ ਸਹੁੰ ਚੱਕਦੇ ਰਹੇ ਹਾਂ। ਹਰ ਇੱਕ ਨੇ ਇਹੀ ਬਿਆਨ ਦਿੱਤਾ ਕਿ ਸਭ ਤੋਂ ਔਖਾ ਸਰਪੰਚ ਬਣਨਾ ਤੇ ਸਰਪੰਚ ਹੀ ਪਿੰਡ ਦਾ ਮੁੱਖ ਮੰਤਰੀ ਹੁੰਦਾ। ਇਸ ਵਾਰੀ ਸਹੁੰ ਭਗਵੰਤ ਮਾਨ ਤੋਂ ਚੱਕੀ, ਉਹਨੇ ਵੀ ਇਹੀ ਕਿਹਾ ਕਿ ਮੁੱਖ ਮੰਤਰੀ ਬਣਨਾ, ਐਮਐਲਏ ਬਣਨਾ, ਐਮਪੀ ਬਣਨਾ ਸੌਖਾ, ਪਰ ਪਿੰਡ ਦਾ ਸਰਪੰਚ ਬਣਨਾ ਔਖਾ ਗਾ। ਜੇਕਰ ਏਡੇ ਏਡੇ ਬੰਦੇ ਸਰਪੰਚ ਨੂੰ ਸਨਮਾਨ ਦਿੰਦੇ ਨੇ ਤੇ ਤੂੰ ਮਤਲਬ ਸਰਪੰਚ ਨੂੰ ਕੁੱਟਣ ਦੀਆਂ ਗੱਲਾਂ ਕਰੇ, ਤੇਰੇ ਮਤਲਬ ਇਸ ਗੱਲ ਦੇ ਨਾਲ ਕਿੰਨੇ ਲੋਕਾਂ ਦੇ ਮਨ ਨੂੰ ਠੇਸ ਪਹੁੰਚੀ ਹੈਗੀ। ਕੱਲੇ 12,600 ਪਿੰਡਾਂ ਦੇ ਸਰਪੰਚਾਂ ਨੂੰ ਨਹੀਂ ਠੇਸ ਪਹੁੰਚੀ, ਜਿਹੜੇ ਉਹਨਾਂ ਨੂੰ 3 ਕਰੋੜ ਲੋਕਾਂ ਨੇ ਚੁਣਿਆ ਸੀਗਾ ਉਹਨਾਂ ਦੇ, ਕਿਉਂਕਿ ਤੈਂ ਕੱਲੇ ਸਰਪੰਚ ਦੇ ਖਿਲਾਫ ਹੀ ਨਹੀਂ ਬੋਲਿਆ, ਤੈਂ ਟੋਟਲ ਪਿੰਡ ਨੂੰ ਵੀ ਕੁੱਟਣ ਦੀ ਗੱਲ ਕੀਤੀ। ਯਾਨੀ ਕਿ ਤੂੰ ਸਾਰੇ ਲੋਕਾਂ ਨੂੰ ਤੇ ਸਾਰੇ ਸਰਪੰਚਾਂ ਨੂੰ ਜਿਨ੍ਹਾਂ ਨੂੰ ਉਹਨਾਂ ਨੇ ਚੁਣਿਆ ਸੀਗਾ, ਉਹਨਾਂ ਨੂੰ ਬੇਇੱਜ਼ਤ ਕਰ ਰਿਹਾ ਤੂੰ ਆਪਣੇ ਗੀਤ ਦੇ ਵਿੱਚ। ਇਹ ਜਿਹੜਾ ਸਰਪੰਚਾਂ ਦਾ ਮੰਗ ਕਰਨਾ, ਜੋ ਸਾਡੀ ਇਹ ਮੰਗ ਹੈ ਕਿ ਇਹਦਾ ਗਾਣਾ ਡਿਲੀਟ ਹੋਣਾ ਚਾਹੀਦਾ, ਇਹ ਬਿਲਕੁਲ ਵਾਜਬ ਮੰਗ ਹੈਗੀ, ਕਿਉਂਕਿ ਗੱਲ ਸਹੇ ਦੀ ਨਹੀਂ, ਗੱਲ ਪੈਸੇ ਦੀ ਹੁੰਦੀ ਆ। ਅੱਜ ਇਹਨੇ ਬਕਵਾਸ ਮਾਰੀ ਆ, ਕੱਲ ਨੂੰ ਕੋਈ ਵੀ ਉੱਠ ਕੇ ਬਕਵਾਸ ਮਾਰੂਗਾ। ਅੱਜ ਇਹ ਇੱਥੇ ਤੱਕ ਭੌਂਕਿਆਗਾ, ਕੱਲ ਨੂੰ ਇਦੋਂ ਅੱਗੇ ਕੋਈ ਜਾ ਕੇ ਕੋਈ ਹੋਰ ਸਤਰਾਂ ਲਿਖੂਗਾ, ਕਿਉਂਕਿ ਇਹਨਾਂ ਨੇ ਤਾਂ ਸਿਰਫ ਔਰ ਸਿਰਫ ਪੈਸਾ ਦੇਖਣਾ, ਇਹਨਾਂ ਨੂੰ ਆਪਣੀ ਜਾਂ ਕਿਸੇ ਦੀ ਇੱਜ਼ਤ ਤੱਕ ਕੋਈ ਮਤਲਬ ਨਹੀਂ। ਇਹਨੇ ਤਾਂ ਜਦੀ ਕਿਹਾ ਵੀ ਭਾਈ ਚੱਲ ਐਂ ਕੀ ਆ, ਕਿਉਂਕਿ ਮੈਂ ਦੇਖੀ ਹੈ ਇਹਦੀ ਵੀਡੀਓ, ਇਹਦੀ ਮੈਂ ਇੰਟਰਵਿਊ, ਐਂ ਕੀ ਆ ਜੀ, ਆਪਾਂ ਤਾਂ ਸਟੇਜ ਦੇ ਪਿੱਛੋਂ ਦੀ ਭੱਜ ਜਾਂਦੇ ਆ ਜੀ, ਆਪਾਂ ਤਾਂ ਜੀ ਐਂ ਕਰ ਲੈਂਦੇ ਆ ਜੀ, ਆਪਾਂ ਤਾਂ ਫਲਾਨਾ ਕਰ ਲੈਂਦੇ ਆ ਜੀ, ਮਾਫੀ ਮੰਗ ਲੈਂਦੇ ਆ ਜੀ। ਇਹਨੇ ਤਾਂ ਹੁਣ ਮੰਨ ਲਓ ਤੁਸੀਂ ਕਹਿ ਕੇ ਕਹਿ ਤਾਂ ਲਓ ਜੀ ਆਪਾਂ ਮਾਫੀ ਮੰਗ ਲੈਂਦੇ, ਮੰਗ ਲਈ ਮਾਫੀ ਜੀ, ਹੁਣ ਮਾਫ ਕਰ ਦਿਓ ਜੀ ਇਹਨੂੰ। ਜਿਹੜਾ ਤੇਰਾ ਗਾਣਾ ਨੈੱਟ ਤੇ ਚੜ ਗਿਆ, ਲੱਖਾਂ ਲੋਕ ਸੁਣ ਰਹੇ ਨੇ, ਸਿਰਫ ਤੇਰੀ ਇਸੇ ਬੇਵਕੂਫੀ ਕਰਕੇ ਗਾਣਾ ਤਾਂ ਹਿੱਟ ਹੋ ਹੀ ਗਿਆ, ਕਿਉਂਕਿ ਗਾਣੇ ਨੂੰ ਤਾਂ ਲੋਕ ਫਿਰ ਜਦੋਂ ਕੋਈ ਇਸ ਤਰ੍ਹਾਂ ਦੀ ਗੱਲ ਹੁੰਦੀ ਆਟੋਮੈਟਿਕ ਆ ਕਿ ਅਗਲਾ ਕਹਿੰਦਾ ਦੇਖੀਏ ਕੀ ਗੱਲ ਕੀ ਹੋ ਗਈ, ਫਿਰ ਸੁਣ ਲੈਂਦਾ। ਪਰ ਮੈਂ ਇਹ ਨਹੀਂ ਕਹਿੰਦਾ ਕਿ ਚਲੋ ਇਹਦੇ ਕਰਕੇ ਹੀ ਆ ਕਿ ਗਾਣੇ ਤੁਹਾਨੂੰ ਲੋਕ ਸੁਣਦੇ ਨੇ, ਮੈਂ ਤਾਂ ਕਹਿੰਦਾ ਸੁਣਨ, ਚੰਗੀ ਗੱਲ, ਪਰ ਗੱਲ ਤਾਂ ਚੱਜ ਦੀ ਕਰੋ ਨਾ।
ਜਿਹੋ ਜਿਹੀ ਤੁਹਾਡੀ ਅਕਲ ਹੈ, ਉਹ ਤੁਹਾਡੀ ਅਕਲ ਹਮੇਸ਼ਾ ਇਹਨਾਂ ਚੀਜ਼ਾਂ ਦੇ ਵਿੱਚ ਲੁਕ ਜਾਂਦੀ ਹੁੰਦੀ ਆ, ਕਿਉਂਕਿ ਤੁਹਾਨੂੰ ਜਿਹੜੇ ਲਿਖਾਰੀ ਗਾਣਾ ਦਿੰਦੇ ਨੇ, ਚਾਹੇ ਤੁਸੀਂ ਖੁਦ ਲਿਖੋ, ਉਹ ਅਗਰ ਉੱਚ ਦਰਜੇ ਦਾ ਹੋਊਗਾ, ਤੁਹਾਡੀ ਆਪਣੀ ਪਰਸਨਲ ਅਕਲ ਜੋ ਮਰਜ਼ੀ ਹੋਵੇ, ਲੇਕਿਨ ਅਗਰ ਉੱਚੇ ਦਰਜੇ ਦੇ ਗਾਣਾ ਲਿਖਣ ਵਾਲੇ ਤੁਸੀਂ ਕਿਸੇ ਲਿਖਾਰੀ ਦੇ ਗੀਤ ਗਾਓਗੇ ਜਾਂ ਖੁਦ ਵੀ ਲਫ਼ਜ਼ ਲਿਖ ਉੱਚੇ ਲਓਗੇ, ਵਿਚਾਰ ਉੱਚੇ ਪੇਸ਼ ਕਰ ਲਓਗੇ, ਤਾਂ ਲੋਕ ਦੇਖਣ ਵਾਲੇ ਨੂੰ, ਬੰਦੇ ਨੂੰ ਉਹ, ਕਿਉਂਕਿ ਜ਼ਬਾਨ ਨੇ ਤਾਂ ਤੁਹਾਡੀ ਨੇ ਹੀ ਗਾਇਆ ਨਾ, ਉਹ ਬੰਦਿਆਂ ਨੂੰ ਇਹ ਲੱਗਣ ਲੱਗ ਜਾਂਦਾ ਵੀ ਵਾਕਈ ਇਹ ਜਿਹੜਾ ਗਾਉਣ ਵਾਲਾ ਹੈਗਾ, ਇਹ ਵੀ ਸ਼ਾਇਦ ਏਡੇ ਵੱਡੇ ਵਿਚਾਰਾਂ ਦਾ ਹੀ ਮਾਲਕ ਆ। ਪਰ ਜਦੋਂ ਤੁਸੀਂ ਇਹੋ ਜਿਹੀ ਬਕਵਾਸ ਮਾਰ ਦਿੰਦੇ ਹੋ, ਤਾਂ ਫਿਰ ਲੋਕਾਂ ਨੂੰ ਇਹ ਵੀ ਪਤਾ ਲੱਗ ਜਾਂਦਾ ਹੈਗਾ ਕਿ ਚਾਹੇ ਮੈਨੂੰ ਨਹੀਂ ਪਤਾ ਲਿਖਣ ਵਾਲਾ ਇਹਦੇ 'ਚ ਤੂੰ ਹੈ ਜਾਂ ਕੋਈ ਹੋਰ ਹੈ, ਪਰ ਗਾਇਆ ਤਾਂ ਤੈਂ ਆ ਨਾ। ਲੋਕਾਂ ਨੂੰ ਤਾਂ ਇਹ ਪਤਾ ਲੱਗ ਗਿਆ ਕਿ ਚਵਲ ਤਾਂ ਤੈਂ ਮਾਰੀ ਆ, ਮੂਰਖ ਤਾਂ ਤੂੰ ਆ, ਕਿਉਂਕਿ ਜਦੋਂ ਤੁਸੀਂ ਗਾਉਣੇ ਹੋ, ਜੇ ਚਲੋ ਕਿਸੇ ਨੇ ਹੋਰ ਵੀ ਲਿਖਿਆ ਹੁੰਦਾ, ਤੂੰ ਕਹਿ ਨਹੀਂ ਸਕਦਾ ਵੀ ਬਾਈ ਜੀ ਆਹ ਗੱਲ ਜਿਹੜੀ ਹੈਗੀ ਹੈ, ਇਹਦਾ ਸਮਾਜ 'ਚ ਗਲਤ ਜਾਊਗਾ ਅਸਰ। ਸੋ ਦੋਸਤੋ, ਜਿਹੜੀ ਕਾਲ ਦਿੱਤੀ ਹੈ ਸਰਪੰਚਾਂ ਨੇ, ਉਹਦੇ 'ਚ ਵੀ ਸ਼ਾਮਲ ਹੋਵੋ ਵੱਧ ਤੋਂ ਵੱਧ, ਤੇ ਜਿੰਨਾ ਚਿਰ ਇਹ ਗਾਣੇ ਨੂੰ ਡਿਲੀਟ ਨਹੀਂ ਕਰਦਾ, ਓਨਾ ਚਿਰ ਪੂਰਾ ਇਹਦੇ ਤੇ ਸੰਘਰਸ਼ ਕਰੋ, ਕਿਉਂਕਿ ਗੱਲ ਇਹ ਨਹੀਂ ਕਿ ਇਹਦੇ ਕਹਿਣ ਨਾਲ ਕਿਸੇ ਨੂੰ ਕੁੱਟ ਦੂ ਜਾਂ ਕੋਈ ਹੋ ਜਾਊਗਾ। ਗੱਲ ਤਾਂ ਮਤਲਬ ਤੁਸੀਂ ਕਿਸ ਬਾਰੇ ਇਹ ਬਕਵਾਸ ਮਾਰੀ ਆ, ਤੇ ਤੁਸੀਂ ਸਾਰੇ ਪਿੰਡ ਨੂੰ ਕੁੱਟਣ ਦੀ ਗੱਲ ਕਰਦੇ ਹੋ, ਤੁਸੀਂ ਸਰਪੰਚ ਨੂੰ ਕੁੱਟਣ ਦੀ ਗੱਲ ਕਰਦੇ ਹੋ, ਤਾਂ ਇਹਨੂੰ ਰੋਕਣਾ ਇੱਥੇ ਹੀ ਬਹੁਤ ਜ਼ਰੂਰੀ ਆ। ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।